ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੁਰੂ ਅਰਜਨ ਸਾਹਿਬ ਜੀ ਦੇ raag gaudi ਵਿੱਚ ਦਰਜ sukhmani ਬਾਣੀ ਦੀ ਤੀਜੀ ਅਸ਼ਟਪਦੀ ਦੇ ਸ਼ਲੋਕ ਦੀ ਵਿਚਾਰ ਕਰਾਂਗੇ।
ਜੀ।
ਤਾਂ ਸ਼ੁਰੂਆਤ ਹੈ, ਬਹੁ ਸਾਸਤਰ ਬਹੁ ਸਿਮਰਤੀ ਪੇਖੇ ਸਰਬ ਢੁਢੋਲ। ਸਿੱਧਾ ਸਿੱਧਾ ਵੇਖੀਏ ਤਾਂ ਮਤਲਬ ਹੈ ਕਿ ਬਈ ਬਹੁਤ ਸਾਰੇ ਸ਼ਾਸਤਰ, ਸਿਮਰਤੀਆਂ ਸਭ ਵੇਖ ਲਏ, ਖੋਜ ਲਏ, ਪਰ ਆਹ ਜਿਹੜਾ ਸ਼ਬਦ ਹੈ ਨਾ ਸਰਬ ਢੁਢੋਲ, ਇਹ ਸੋਚਣ ਲਾਉਂਦਾ ਹੈ ਕਿ ਕਿੰਨੀ ਕੁ ਡੂੰਘਾਈ 'ਚ ਗੱਲ ਹੋ ਰਹੀ ਹੈ।
ਬਿਲਕੁਲ, ਇਹ ਸਰਬ ਢਢੋਲ ਇਹ ਸਿਰਫ ਐਵੇਂ ਉੱਪਰੋਂ ਉੱਪਰੋਂ ਝਾਤ ਮਾਰਨਾ ਨਹੀਂ ਹੈਗਾ। ਇਹ ਤਾਂ ਇੱਕ ਬਹੁਤ ਵੱਡੀ, ਮਤਲਬ ਪੂਰੀ ਤਰ੍ਹਾਂ ਖੋਜ ਪੜਤਾਲ ਦੀ ਗੱਲ ਹੈ। ਤੁਸੀਂ ਸੋਚੋ ਕਿ ਉਸ ਵੇਲੇ ਜਿੰਨਾ ਵੀ ਧਾਰਮਿਕ ਗਿਆਨ ਸੀ, ਫਲਸਫਾ ਸੀ, ਉਹਦੇ ਪੂਰੇ ਸਮੁੰਦਰ ਨੂੰ ਚੰਗੀ ਤਰ੍ਹਾਂ ਖੋਜਿਆ ਗਿਆ, ਹਰ ਪਾਸਿਓਂ ਪਰਖਿਆ ਗਿਆ। ਐਵੇਂ ਸਮਝੋ ਕਿ ਇੱਕ ਪੂਰੀ ਇੰਟੈਲੈਕਚੁਅਲ ਐਕਸਰਸਾਈਜ਼ ਹੋਈ ਹੈ।
ਅੱਛਾ, ਤਾਂ ਫਿਰ ਸਵਾਲ ਇਹ ਬਣਦਾ ਕਿ ਇੰਨੀ ਵੱਡੀ ਖੋਜ, ਇੰਨੀ ਖੋਜ ਪੜਤਾਲ, ਇਹਦਾ ਆਖਰੀ ਸਿੱਟਾ ਕੀ ਨਿਕਲਿਆ, ਕੀ ਹਾਸਲ ਹੋਇਆ? ਅਗਲੀ ਤੁਕ ਜਵਾਬ ਹੈ ਨਾ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਹਾਂਜੀ, ਬਿਲਕੁਲ।
ਤਾਂ ਭਾਵ ਸਭ ਕੁਝ ਖੋਜਣ ਤੋਂ ਬਾਅਦ ਵੀ ਨਤੀਜਾ ਆਹ ਕਿ ਪਰਮਾਤਮਾ ਦੇ ਨਾਮ, ਉਸ ਅਮੁੱਲ ਨਾਮ ਦੇ ਬਰਾਬਰ ਪੂਜਣ ਲਾਇਕ ਹੋਰ ਕੁਝ ਹੈ ਹੀ ਨਹੀਂ।
ਬਿਲਕੁਲ ਸਹੀ। ਤੇ ਇਹ ਬਹੁਤ ਹੀ ਮਤਲਬ ਮਹੱਤਵਪੂਰਨ ਗੱਲ ਹੈ। ਇਹ ਸਿਰਫ ਇਹ ਨਹੀਂ ਕਹਿ ਰਿਹਾ ਕਿ ਨਾਮ ਵੀ ਚੰਗਾ ਹੈ, ਸਗੋਂ ਇਹ ਕਿਹਾ ਜਾ ਰਿਹਾ ਕਿ ਜਿੰਨੇ ਮਰਜ਼ੀ ਗ੍ਰੰਥ ਖੋਜ ਲਵੋ, ਕੋਈ ਵੀ ਚੀਜ਼ ਉਸ ਨਾਮ ਦੀ ਬਰਾਬਰੀ ਨਹੀਂ ਕਰ ਸਕਦੀ। ਪੂਜਸ ਨਾਹੀ, ਇਹ ਸ਼ਬਦ ਬੜੇ ਜ਼ੋਰਦਾਰ ਨੇ। ਸਾਫ਼ ਕਰਦੇ ਨੇ ਕਿ ਨਾਮ ਦਾ ਦਰਜਾ ਸਭ ਤੋਂ ਉੱਚਾ ਹੈ, ਬੇਮਿਸਾਲ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਗਿਆਨ ਦੀ ਅਸਲ ਮੰਜ਼ਿਲ, ਜਿਸ ਵੱਲ ਸ਼ਾਇਦ ਉਹ ਗ੍ਰੰਥ ਵੀ ਇਸ਼ਾਰਾ ਕਰ ਰਹੇ ਸਨ, ਉਹ ਮੰਜ਼ਿਲ ਉਹ ਗ੍ਰੰਥ ਆਪ ਨਹੀਂ ਸਗੋਂ ਨਾਮ ਹੈ।
ਪਰ ਇਹ ਥੋੜਾ ਹੈਰਾਨ ਜਿਹਾ ਨਹੀਂ ਲੱਗਦਾ ਕਿ ਇੰਨੀ ਮਿਹਨਤ, ਇੰਨੀ ਬੌਧਿਕ ਖੋਜ ਕੀਤੀ ਤੇ ਸਿੱਟਾ ਕਿਸੇ ਹੋਰ ਗੁੰਝਲਦਾਰ ਫਲਸਫੇ ਤੇ ਨਹੀਂ, ਸਗੋਂ ਸਿੱਧਾ ਨਾਮ ਦੀ ਸਰਵੋੱਚਤਾ ਤੇ ਨਿਕਲਿਆ? ਇਹਦੇ ਪਿੱਛੇ ਗੁਰੂ ਸਾਹਿਬ ਦਾ ਕੀ ਨਜ਼ਰੀਆ ਹੋ ਸਕਦਾ? ਕੀ ਇਹ ਗਿਆਨ ਦੀ ਮਹੱਤਤਾ ਨੂੰ ਘਟਾਉਂਦਾ ਹੈ ਜਾਂ ਕੁਝ ਹੋਰ ਕਹਿ ਰਿਹਾ?
ਦੇਖੋ, ਮੇਰੇ ਖਿਆਲ 'ਚ ਇਹ ਗਿਆਨ ਦੀ ਮਹੱਤਤਾ ਨੂੰ ਘਟਾਉਂਦਾ ਨਹੀਂ, ਸਗੋਂ ਇਹ ਉਹਦੀ ਇੱਕ ਸੀਮਾ ਦੱਸਦਾ ਹੈ ਤੇ ਉਹਦਾ ਅਸਲ ਮਕਸਦ ਕੀ ਹੈ ਇਹ ਦੱਸਦਾ ਹੈ। ਸ਼ਾਇਦ ਇਸ।